ਸਾਰ ਸੋ ਸਾਰ ਕੀ ਧਾਰ ਵਜੇ ਅੱਗੇ ਆਊਗਾ। ਚਿੰਕਾਰ ਉਠਾ ਤੇ ਚਿੰਗਾਰੀ, ਵਿੱਚੋਂ ਚਿੰਗਾਰੀ ਵੀ ਪੈਦਾ ਹੁੰਦੀ ਹੈ, ਵਿੱਚੋਂ ਗਿਆਨ ਵੀ ਨਿਕਲਦਾ। ਜਾਂ ਸਾਰ ਸੋ ਸਾਰ ਦੀ ਧਾਰ ਵੱਜਦੀ ਹੈ, ਵਿੱਚੋਂ ਗਿਆਨ ਵੀ ਨਿਕਲਦਾ। ਹਾਂਜੀ,
ਸਰੌਣਤ ਬਿੰਦ ਗਿਰਿਓ ਧਰਨੀ ਪਰ ਇਉ ਅਸ ਸੋ ਅਰ ਸੀਸ ਭਜਿਓ ਹੈ।
ਭਜਿਓ ਹੈ। ਸੋਣਤ ਬੰਦੇ ਧਰਤੀ ਤੇ ਗਿਰ ਗਿਆ, ਤਲਵਾਰ ਨਾਲ ਸਿਰ ਆਪੇ ਹੀ ਭੱਜ ਗਿਆ, ਕਟਿਆ ਨਹੀਂ ਹੈ।
ਅਸ ਸੋ ਅਰ ਸੀਸ ਭਜਿਓ ਹੈ।
ਸੀਸ ਜੁੜ ਗਿਆ। ਭਜਨ ਦਾ ਮਤਲਬ ਜੁੜਨਾ ਹੁੰਦਾ। ਅਸਲ ਦੇ ਵਿੱਚ ਜਦ ਹਾਰ ਖਾਧੀ, ਜਦ ਇੱਕ ਮਨ ਇੱਕ ਚਿੱਤ ਹੋ ਗਿਆ। ਜਾਂ ਮਨ ਮਰਦਾ ਨਾ, ਜੁੜ ਜਾਂਦਾ ਆਪਣੇ ਮੂਲ ਨਾਲ ਜਾ ਕੇ। ਜਦ ਮਰਦਾ ਤਾਂ ਜੁੜ ਜਾਂਦਾ ਇਹ ਜਾ ਕੇ। ਮਰਨ ਤੇ ਪਹਿਲਾਂ ਹੀ ਜੁੜ ਜਾਂਦਾ ਮਨ। ਐਕਸੀਡੈਂਟ 'ਚ ਪਹਿਲਾਂ ਹੀ ਜਾ ਜੁੜਦਾ ਅੰਦਰ ਇਹ। ਜੇ ਐਕਸੀਡੈਂਟ ਤੇ 2 ਮਿੰਟ ਬਾਅਦ ਇਹਨੂੰ 2 ਮਿੰਟ 'ਚ ਹੋਸ਼ ਆਉਂਦੀ ਹੈ, ਕਿੱਥੇ ਸੀ ਮੈਂ, ਕੀ ਹੋ ਗਿਆ। ਐਕਸੀਡੈਂਟ ਤੋਂ ਪਹਿਲਾਂ ਇੱਕ ਸਕਿੰਟ 'ਚ ਮਨ ਅੰਦਰ ਜਾ ਜੁੜਦਾ। 2 ਮਿੰਟ ਇਹਨੂੰ ਹੋਸ਼ ਹੀ ਨਹੀਂ ਆਉਂਦੀ ਬਾਹਰ, ਜਿਵੇਂ ਸੁੱਤਾ ਉੱਠਦਾ ਹੁੰਦਾ ਵੀ ਕੀ ਹੋਇਆ ਕੀ ਨਹੀਂ ਹੋਇਆ। ਮੈਂ ਮਰਿਆ ਜੁੜਿਆ ਦੂਏ ਪਾਸੇ। ਮੌਤ ਤੇ ਜੋੜਦੀ ਹੈ ਇਹਨੂੰ, ਹੋਰ ਨਹੀਂ ਕੋਈ ਜੋੜ ਸਕਦਾ। ਮੌਤ ਤੋਂ ਪਹਿਲਾਂ ਮਨ ਜੁੜ ਜਾਂਦਾ। ਹਾਂਜੀ,
ਅਰ ਸੀਸ ਭਜਿਓ ਹੈ। ਮਾਨੋ ਅਤੀਤ
ਭਜਿਓ ਦਾ ਮਨ ਜੁੜ ਗਿਆ, ਸੀਸ ਮਨ ਜੁੜ ਗਿਆ ਜਾ ਕੇ ਅੰਦਰ, ਆਪਣੇ ਮੂਲ ਨਾਲ ਜੁੜ ਗਿਆ, ਇੱਕ ਹੋ ਗਿਆ।
ਮਾਨੋ ਅਤੀਤ ਕਰਿਓ ਚਿਤ ਕੋ ਧਨਵੰਤ, ਸਭੇ ਨਿਜ ਮਾਲ ਤਜਿਓ ਹੈ।
ਅਗਲੀ ਪੰਕਤੀ 'ਚ ਸਾਰੀ ਗੱਲ ਦਾ ਖੁਲਾਸਾ ਹੈ ਭਜਿਓ ਦਾ।
ਹਾਂ, ਮਾਨੋ ਅਤੀਤ ਕਰਿਓ,
ਮਾਨੋ ਅਤੀਤ ਰੂਪ 'ਚ ਹੋ ਗਿਆ ਉਹਦਾ ਚਿੱਤ। ਕਿਸੇ ਬੰਦੇ ਦਾ ਚਿੱਤ ਉਹ ਹੋ ਗਿਆ ਜਿਹੜਾ ਸੱਚਖੰਡ ਵਿੱਚ ਸੀਗਾ ਅਤੀਤ।
ਮਾਨੋ ਅਤੀਤ ਕਰਿਓ ਚਿਤ ਕੋ ਧਨਵੰਤ,
ਅਤੀਤ ਕਰਿਓ ਚਿੱਤ ਕੋ ਧਨਵੰਤ। ਧਨਵੰਤ ਨੇ ਇੱਕ ਮਨ ਇੱਕ ਚਿੱਤ ਕਰ ਲਿਆ ਔਰ ਸਾਰਾ ਮਾਲ ਤਿਆਗਤਾ, ਨਿਜ ਮਾਲ ਸਾਰੀ ਸ੍ਰਿਸ਼ਟੀ ਤਿਆਗਤੀ।
ਸਭੇ ਨਿਜ ਮਾਲ ਤਜਿਓ ਹੈ।
ਛੱਡਤਾ ਨਾ ਮਾਇਆ, ਮਾਇਆ ਨੂੰ ਛੱਡਣ ਨੂੰ ਮੰਨ ਗਿਆ ਔਰ ਅਤੀਤ ਰੂਪ 'ਚ ਹੋ ਗਿਆ, ਇੱਕ ਹੋ ਗਿਆ। ਇਹ ਤਾਂ ਭਜਿਓ ਲਿਖਿਆ ਉੱਥੇ, ਕਟਿਓ ਨਹੀਂ ਲਿਖਿਆ ਹੋਇਆ, ਕਟਿਓ ਨਾ ਲਿਖਿਆ।
ਭਜਿਓ ਤਜੇ ਵੀ ਇਕੱਠਾ ਆ ਗਿਆ।
ਹਾਂ, ਇੱਥੇ ਤਜਿਓ ਆ ਗਿਆ, ਮਾਲ ਤਜ ਦਿੱਤਾ, ਮਾਇਆ ਤਜਤੀ, ਉਧਰ ਜੁੜ ਗਿਆ। ਤਜਿਓ ਔਰ ਭਜਿਓ, ਜਿੰਨਾ ਚਿਰ ਤਜਦਾ ਨਹੀਂ ਨਾ ਮਾਇਆ ਨੂੰ, ਓਨਾ ਚਿਰ ਜਾ ਕੇ ਜੁੜਦਾ ਵੀ ਨਹੀਂ ਹੈ। ਹਾਂਜੀ,
ਸੋਰਠਾ ਚੰਡੀ ਦਇਓ ਬਿਦਾਰ ਸਰੌਣ, ਪਾਨ ਕਾਲੀ ਕਰਿਓ, ਛਿਨ ਮੈਂ ਡਾਰਿਓ ਮਾਰ, ਸਰੌਣਤ ਬਿੰਦ ਦਾਨਵ ਮਹਾ।
ਸੋਹਣਤ ਬਿੰਦ ਨੂੰ ਮਹਾਦਾਨਵ ਨੂੰ ਮਾਰ ਦਿੱਤਾ, ਚੰਡੀ ਨੇ ਸਰ ਭਜਾ ਤੇ ਕੁਝ ਮਾਰਤੇ, ਪਾਣ ਉਹਦਾ ਨਾਲ ਖੂਨ ਪਾਣ ਕਾਲੀ ਨੇ ਕਰ ਲਿਆ।
ਚੰਡੀ ਦਇਓ ਬਿਦਾਰ ਸਰੌਣ, ਪਾਨ ਕਾਲੀ ਕਰਿਓ,
ਇਸ ਤਰੀਕੇ ਨਾਲ ਸਾਰਾ ਦਲ ਲੈਣ ਤਾਂ ਨਾ ਖਤਮ ਕਰ, ਛਿਣ ਦੇ ਵਿੱਚ ਖਤਮ ਕਰਤਾ ਸਾਰਾ ਦਲ।
ਛਿਨ ਮੈਂ ਡਾਰਿਓ ਮਾਰ, ਸਰੌਣਤ ਬਿੰਦ ਦਾਨਵ ਮਹਾ।
ਸੌਣ ਬੜਾ ਮਹਾਦਾਨਵ ਸੀ, ਇਸ ਤਰੀਕੇ ਨਾਲ ਸੋਹਣਤ ਬਿੰਦ ਨੂੰ ਮਾਰ ਦਿੱਤਾ।
ਇਤ ਸ੍ਰੀ ਮਾਰਕੰਡੇ ਪੁਰਾਣੇ ਸ੍ਰੀ ਚੰਡੀ ਚਰਿੱਤਰ ਉਕਤ ਬਿਲਾਸ ਰਕਤ ਬੀਜ ਬਧੈ ਨਾਮ ਪੰਚਮੋ ਧਿਆਏ।
ਹਾਂ ਹਾਂਜੀ, ਪੰਜ ਅਧਿਆਇ ਇੱਥੇ ਤੱਕ ਖਤਮ ਹੋ ਗਏ ਰਕਤ ਬੀਜ ਦੀ ਮੌਤ ਤੱਕ।
ਸਵਈਆ।
ਹਾਂਜੀ,
ਸਵਈਆ। ਤੁਛ ਬਚੇ ਭੱਜ ਕੇ ਰਣ ਤਿਆਗ ਕੈ, ਸੁੰਭ ਨਸੁੰਭ ਪੈ ਜਾਏ ਪੁਕਾਰੇ।
ਥੋੜੇ ਜਿਹੇ ਬਚ ਗਏ। ਕੋਈ ਰਾਜੇ ਨੂੰ ਦਸੀਏ ਜਾ ਕੇ ਭਾਈ ਵੀ ਉਹ ਤਾਂ ਰਕਤ ਬੀਜ ਵੀ ਗਿਆ,
ਨਹੀਂ, ਸਰੌਣ ਵੀ ਸਰੌਣ।
ਸਾਰੇ ਹੀ ਮਾਰੇ। ਹਾਂ, ਰਕਤ ਬੀਜ ਸੌਣ ਬੀਜ ਇੱਕੋ ਹੀ ਗੱਲ ਹੈ।
ਅੱਛਾ, ਸਰੌਣ ਵੀ।
ਸੌਣ ਵੀ ਉਹਨੂੰ ਕਹਿੰਦੇ, ਰਕਤ ਵੀ ਉਸ ਨੂੰ ਕਹਿੰਦੇ ਨੇ। ਸੌਣ ਦਾ ਮਤਲਬ ਵੀ ਖੂਨ ਹੈ, ਰਕਤ ਵੀ ਦਾ ਵੀ ਮਤਲਬ ਖੂਨ ਹੈ। ਇਹ ਸੌਣ ਬਿੰਦ ਵੀ ਹੈ, ਇਹ ਤਾਂ ਕਈ ਨਾਂ ਨੇ, ਗੁਣਵਾਚਕ ਨਾਂ ਨੇ। ਨਾਂ ਜਿਹੜੇ ਹੁੰਦੇ ਨੇ ਉਹਦਾ ਕੋਈ ਅਰਥ ਹੁੰਦਾ ਵੀ ਉਹ ਤਾਂ ਮਾਰਿਆ ਗਿਆ ਰਕਤ ਬੀਜ ਤਾਂ ਉਹਨਾਂ ਨੇ ਜਾ ਕੇ ਦੱਸਿਆ। ਜਿਹੜੇ ਲੜੇ ਹੀ ਨਹੀਂ ਦੱਸਿਆ ਉਹਨਾਂ ਨੇ, ਤਮਾਸ਼ਬੀਨਾਂ ਨੇ ਦੱਸਿਆ। ਸਿਪਾਹੀ ਸੀ ਜਿਹੜੇ ਪੈਦਲ, ਅਕਲ ਤੋਂ ਪੈਦਲ ਸੀ। ਪੈਦਲ ਕੌਣ ਸੀ? ਅਕਲ ਤੋਂ ਪੈਦਲ। ਘੋੜਿਆਂ ਵਾਲੇ ਥੋੜੇ ਅਕਲ ਵਾਲੇ, ਹਾਥੀਆਂ ਵਾਲੇ ਉਦੋਂ ਹੰਕਾਰੀ ਜ਼ਿਆਦਾ ਅਕਲ ਵਾਲੇ, ਰਥਾਂ ਵਾਲੇ ਉਦੋਂ ਜ਼ਿਆਦਾ ਅਕਲ ਵਾਲੇ, ਘੋੜਿਆਂ ਨਾਲੋਂ ਰਥਾਂ ਵਾਲੇ ਅਕਲ ਵਾਲੇ। ਰਥ ਔਰ ਹਾਥੀਆਂ ਦੇ ਇੱਕੋ ਜਿਹੇ ਹੁੰਦੇ ਨੇ। ਹਾਥੀਆਂ ਵਾਲੇ ਨੂੰ ਹੰਕਾਰ ਹੁੰਦਾ, ਰਥ ਵਾਲੇ ਨੂੰ ਹੰਕਾਰ ਘੱਟ ਹੁੰਦਾ।
ਸਰੌਣਤ ਬੀਜ ਹਨਿਓ ਦੁਹਨੇ ਮਿਲ, ਔਰ ਮਹਾਭਟ ਮਾਰ ਬਿਦਾਰੇ।
ਸੌਣ ਤੇ ਬੀਜ ਹਨੇ ਦੋਹੂ ਨੇ ਮਿਲ, ਕਹਿੰਦੇ ਦੋਨਾਂ ਨੇ ਮਿਲ ਕੇ ਸੌਣ ਬੀਜ ਨੂੰ, ਸੰਸਾਰੀ ਗਿਆਨ ਨੇ, ਨਿਰਾਕਾਰੀ ਗਿਆਨ ਨੇ ਸੌਣ ਬੀਜ ਨੂੰ ਹਰਾਤਾ। ਕੱਲੇ ਤੋਂ ਤਾਂ ਕਾਬੂ ਨਹੀਂ ਸੀ ਆਉਂਦਾ, ਦੋਏ ਗਿਆਨ ਇਕੱਠੇ ਹੋ ਗਏ, ਉਧਰ ਦੂਏ ਵੀ ਪੈ ਗਏ। ਉਹਨਾਂ ਦੇ ਦੇਵਤਿਆਂ ਦੇ ਜਿਹੜੇ ਦੂਏ ਗਿਆਨਵਾਨ ਸੀ ਉਹਨਾਂ ਦੀ ਮਦਦ ਲੈ ਲਈ ਫਿਰ ਕਾਲੀ ਨੇ। ਦੇਖੋ ਐਸ ਜਗ੍ਹਾ ਆ ਕੇ ਸੌਣਤ ਬੀਜ ਤੇ ਆ ਕੇ ਕਾਲੀ ਨੇ ਮਦਦ, ਇਹਨੇ ਚੰਡੀ ਨੇ ਮਦਦ ਲਈ ਹੈ ਕਾਲੀ ਦੀ, ਪਹਿਲਾਂ ਕਦੇ ਨਹੀਂ ਲਈ। ਪਹਿਲਾਂ ਪ੍ਰਗਟ ਹੋਈ ਹੈ ਕਈ ਜਗ੍ਹਾ ਨੇ ਕਿ ਤੂੰ ਮੇਰੇ ਵਿੱਚ ਸਮਾ ਜਾ ਰਹਿਣ ਦੇ, ਤੂੰ ਚੁੱਪ ਕਰ, ਤੂੰ ਕੋਈ ਐਸਾ ਬਖੇੜਾ ਨਾ ਖੜਾ ਕਰਨੀ, ਐਸੀ ਗੱਲ ਨਾ ਖੜੀ ਕਰਨੀ ਜਿਹਦੇ ਨਾਲ ਹੋਰ ਸਵਾਲ ਪੈਦਾ ਹੋ ਜਾਣ। ਲੇਕਿਨ ਇੱਥੇ ਆ ਕੇ ਉਹਨੇ ਮਦਦ ਲਈ। ਹਾਂਜੀ,
ਇਉਂ ਸੁਣ ਕੇ ਉਨਕੇ ਮੁਖ ਤੇ ਤਬ ਬੋਲ ਉਠਿਓ ਕਰ ਖੱਗ ਸੰਭਾਰੇ।
ਇਉਂ ਸੁਣ ਕੇ ਇਸ ਤਰੀਕੇ ਨਾਲ ਜਿਹੜੇ ਭੱਜ ਕੇ ਗਏ ਉਹਨਾਂ ਦੇ ਮੂੰਹ ਤੇ ਸੁਣਿਆ ਵੀ ਉਹ ਮਾਰੇ ਗਏ।
ਉਨਕੇ ਮੁਖ ਤੇ
ਬਸ ਉਹਨੇ ਆਪਣੀ ਫਿਰ ਤਲਵਾਰ ਸੰਭਾਲ ਲਈ, ਉੱਠ ਕੇ ਤਲਵਾਰ ਨੂੰ ਹੱਥ ਪਾ ਲਿਆ, ਚੰਗਾ ਮੈਂ ਚੱਲਦਾ। ਹਾਂ,
ਇਉਂ ਹਨਹੂੰ ਬਰ ਚੰਡ ਪ੍ਰਚੰਡ, ਅਜਾ ਬਣ ਮੈਂ ਜਿਮ ਸਿੰਘ ਪਛਾਏ।
ਐਂ ਕਹਿੰਦਾ ਹੁਣ ਮੈਂ ਚੰਡੀ ਨੂੰ ਮਾਰ ਦੂੰਗਾ ਜਿਵੇਂ ਬੱਕਰੇ ਨੂੰ ਸ਼ੇਰ ਪਛਾੜ ਦਿੰਦਾ ਬਣ ਦੇ ਵਿੱਚ।
ਅਜਾ ਬਣ ਮੈਂ ਜਿਮ ਸਿੰਘ ਪਛਾਏ।
ਅਜਾ ਅਜਾ ਬੱਕਰੇ ਨੂੰ ਕਹਿੰਦੇ ਨੇ, ਸ਼ੇਰ ਬੱਕਰੇ ਨੂੰ ਪੈ ਜਾਂਦਾ, ਐ ਉਹ ਹਾਲ ਕਰ ਦੂੰ ਜਾ ਕੇ ਹੁਣ।
ਦੋਹਰਾ। ਸਕਲ ਕਟਕ ਕੇ ਭਟਨ ਕੋ ਦਇਓ ਜੁੱਧ ਕੋ ਸਾਜ।
ਸਾਰੀ ਸੈਨਾ ਨੂੰ ਕਹਿੰਦਾ ਹੁਣ ਸਾਰੀ ਉਹ ਸੈਨਾ ਤਿਆਰ ਹੋ ਜਾਓ ਜਿਹੜੇ ਪਿੱਛੇ ਬਚੇ ਤੇ। ਰਾਜਾ ਚੱਲਿਆ ਨਾ, ਹੁਣ ਪਿੱਛੇ ਕਾਹਦੇ ਵਾਸਤੇ ਛੱਡਣਾ ਕੋਈ?
ਸਕਲ ਕਟਕ ਕੇ ਭਟਨ ਕੋ, ਜਿੰਨੇ ਵੀ ਯੋਧੇ ਸੀ ਉਹਦੀ ਸੈਨਾ ਦੇ, ਸਾਰਿਆਂ ਨੂੰ ਕਹਿਤਾ ਤਿਆਰੀ ਕਰੋ ਬਈ, ਜੰਗ ਦੀ ਤਿਆਰੀ ਕਰੋ ਹੁਣ, ਜਿਹੜੇ ਬਚੇ ਸੀ।
ਦਇਓ ਸੁਧ ਕੋ ਸਾਜ। ਸ਼ਸਤਰ ਪਹਿਰ ਕੇ ਇਉਂ ਕਹਿਓ, ਹਨਹੁ ਚੰਡੀ ਆਜ।
ਆਪਣਾ ਹਥਿਆਰ ਪਹਿਨ ਕੇ ਕਹਿੰਦਾ ਅੱਜ ਚੰਡੀ ਨੂੰ ਮਾਰਨਾ, ਹੁਣੇ ਅੱਜ ਮਾਰ ਕੇ ਛੱਡਾਂਗੇ ਆਪਾਂ ਅੱਜ। ਹਾਂਜੀ।
ਸਵਈਆ। ਕੋਪ ਕੈ ਸੁੰਭ ਨਿਸੁੰਭ ਚੜੇ, ਤੁਨ ਦੁੰਦਭ ਕੀ ਦਸਹੁ ਦਿਸ ਧਾਈ।
ਜਦ ਕ੍ਰੋਧ ਕੇ ਚੜਿਆ, ਜਿਹੜਾ ਧੌਂਸਾ ਵੱਜਿਆ ਉਹਦਾ, ਦਸਾਂ ਹੀ ਦਸ਼ਾਵਾਂ 'ਚ ਘੋਰ ਪੈ ਗਈ ਧੌਂਸੇ ਦੇ ਨਗਾਰੇ ਦੀ, ਜਦ ਚੜਿਆ ਸੁੰਭ ਯੁੱਧ ਨੂੰ। ਹਾਂਜੀ।
ਪਾਇਕ ਪਾਇਕ ਅਗਰ ਭਏ ਮਦ ਬਾਜ, ਰਥੀ ਰਥ ਸਾਜ ਕੇ ਪਾਤ ਬਣਾਈ।
ਪਹਿਲਾਂ ਸਭ ਤੋਂ ਪੈਦਲ ਕਰਤੇ ਅੱਗੇ, ਪਾਇਕ ਪੈਦਲ ਅੱਗੇ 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 ਪੈਦਲ, ਪਿੱਛੇ ਘੋੜਿਆਂ ਵਾਲੇ, ਵਿਚਾਲੇ ਬਾਜਾਂ ਵਾਲੇ ਆ ਗਏ, ਹਾਥੀ ਘੋੜਿਆਂ ਵਾਲੇ ਆ ਗਏ ਨਾ, ਪਿੱਛੇ ਰਥਾਂ ਦੀ ਪੰਕਤੀ ਆ ਗਈ ਉਹਨਾਂ ਦੇ ਰਥ।
ਪਾਇਕ ਅਗਰ ਭਏ ਮਦ ਬਾਜ, ਮਦ ਬਾਜ, ਰਥੀ ਰਥ ਸਾਜ ਕੇ ਪਾਤ ਬਣਾਈ।
ਹਾਂਜੀ।
ਮਾਤੇ ਮਤੰਗ ਕੇ ਪੂਜਨ ਉੱਪਰ, ਪੁੰਜਨ ਉੱਪਰ
ਪੁੰਜਨ ਉੱਪਰ, ਫਿਰ ਪਿੱਛੇ ਆ ਗਏ ਹਾਥੀਆਂ ਵਾਲੇ, ਉਹਨਾਂ ਦੇ ਮਾਤੇ ਮਤੰਗ ਮਸਤ ਹਾਥੀ ਪਿਛਲੇ ਪਾਸੇ, ਉਹਨਾਂ ਦੇ ਉੱਤੇ ਪਾਲਕੀਆਂ ਪਾਈਆਂ ਹੋਈਆਂ, ਝੰਡੇ ਗੱਡੇ ਹੋਏ।
ਸੁੰਦਰ ਤੁੰਗ ਧੁਜਾ ਫਹਿਰਾਈ।
ਸੁੰਦਰ ਤੁੰਗ ਧੁਜਾ ਫਹਿਰਾਈ, ਜਿਨ੍ਹਾਂ ਦੇ ਉੱਤੇ ਬੜੇ ਸੁੰਦਰ ਧੁਜਾ ਝੰਡੇ ਝੂਲਦੇ ਸੀ, ਉਹ ਪਿੱਛੇ ਪਿੱਛੇ ਲਾ ਲੇ, ਝੰਡਾ ਪਿੱਛੇ ਹੁੰਦਾ ਰਾ।
ਸਕਰ ਸੋ ਜੁੱਧ ਕੇ ਹੇਤ ਮਨੋ, ਤਰ ਛਾੜ ਸਪਚ ਉਡੇ ਗਿਰ ਰਾਈ।
ਐ ਸਮਝ ਲਓ ਇੰਦਰ ਦੇ ਯੁੱਧ ਵਾਸਤੇ, ਇੰਦਰ ਨਾਲ ਲੜਨ ਵਾਸਤੇ ਬੜੇ ਬੜੇ ਪਹਾੜ ਖੰਭ ਲਾ ਕੇ ਉੱਡ ਚੱਲੇ ਲੜਨ ਨੂੰ। ਹਾਥੀਆਂ ਤੇ ਬੈਠ ਕੇ ਜਿਹੜੇ ਝੰਡੇ ਝੂਲਦੇ ਨੇ, ਐ ਬੜੇ ਬੜੇ ਪਹਾੜ ਇੰਦਰ ਨਾਲ ਲੜਨ ਚੱਲੇ ਨੇ। ਪਹਾੜਾਂ ਵਰਗੇ ਹੰਕਾਰੀ ਆਦਮੀ ਉੜ ਕੇ ਇੰਦਰ ਨਾਲ ਲੜਨ ਚੱਲੇ ਨੇ। ਇੰਦਰ ਨਾਲ ਲੜਦੇ ਤਾਂ ਗੱਲ ਹੋਰ ਸੀ, ਲੜਨਾ ਤਾਂ ਹੋਰ ਕਿਸੇ ਨਾਲ ਹੈ ਹੁਣ।
ਦੋਹਰਾ। ਸੁੰਭ ਨਸੁੰਭ ਬਣਾਏ ਦਲ, ਘੇਰ ਲਿਓ ਗਿਰਰਾਜ।
ਸੁੰਭ ਨਸੁੰਭ ਨੇ ਆਪਣਾ ਦਲ ਇਕੱਠਾ ਬਣਾ ਕੇ, ਸੈਨਾ ਬਣਾ ਕੇ ਪਹਾੜ ਨੂੰ ਘੇਰਾ ਪਾ ਲਿਆ।
ਕਵਚ ਅੰਗ ਅਸਿ ਕੋਪ ਕਰ, ਉਠੇ ਸਿੰਘ ਜਿਉ ਗਾਜ।
ਕਪਟ ਅੰਗ ਕਸ,
ਕਵਚ ਅੰਗ ਕਸ
ਕਵਚ ਜਿਹੜਾ ਕਵਚਾਂ ਸੀਆਂ ਕਸਲੀਆਂ ਛਾਤੀਆਂ ਦੇ ਉੱਤੇ
ਕੋਪ ਕਰ, ਉਠੇ ਸਿੰਘ ਜਿਉ ਗਾਜ।
ਕ੍ਰੋਧ ਕਰਕੇ ਗੱਜ ਕੇ, ਸ਼ੇਰ ਵਾਂਗ ਗੱਜ ਕੇ ਉੱਠੇ।
ਸਵਈਆ। ਸੁੰਭ ਨਸੁੰਭ ਸੋ ਵੀਰ ਭਲੀ, ਮਨ ਕੋਪ ਭਰੇ ਰਣ ਭੂਮੇ ਆਏ,
ਸਿੰਘ ਤੋਂ ਸਿੰਘ ਸਿੰਘ ਸੁੰਭ ਨਸੁੰਭ ਸੋ ਵੀਰ ਬਲੀ, ਮਨ ਕੋਪ ਭਰੇ ਰਣ ਭੂਮਿ ਆਏ।
ਭੂਮੇ ਆਏ।
ਬੜੇ ਯੋਧੇ ਸੁੰਭ ਨਸੁੰਭ ਬਲੀ ਕ੍ਰੋਧ ਕੇ ਰਣ ਦੇ ਵਿੱਚ ਮੈਦਾਨ ਚ ਆ ਗਏ ਜੰਗ ਕਰਨ ਵਾਸਤੇ।
ਦੇਖਣ ਮੈਂ ਸੁਭ ਅੰਗ ਤੰਗ, ਤੁਰਾ ਕਰ ਤੇਜ ਧਰਾ ਪਰ ਧਾਏ।